ਤੇ ਮੈਂ ਇੱਥੇ ਆਮ ਹੀ ਬੈਠਾ ਰਹਿਣਾ ਸਵੇਰ ਤੋਂ ਲੈ ਕੇ ਸ਼ਾਮ ਤੱਕ। ਮੇਰੇ ਵੇਖਣ ਚ ਆਇਆ ਵੀ ਇੱਥੇ ਜੇ ਪਾਰਕ ਦੀਆਂ ਲਾਈਟਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਪੋਲ ਦੇ, ਇਹ ਦਿਨ ਬ ਦਿਨ ਰੋਜ਼ ਲੱਥੇ ਜਾਂਦੇ ਆ ਤੇ ਕਰੀਬ ਅਠਾਰਾਂ ਵੀਹ ਦੇ ਪੋਲ ਲੱਥ ਚੁੱਕੇ ਨੇ। ਅੱਜ ਰਾਤ ਨੂੰ ਇਹ ਬਲਬ ਜਿਹੜੇ ਦੁਕਾਨ ਦੇ ਅੱਗੇ ਲੱਗੇ, ਇਹ ਵੀ ਬਲਬ ਲੱਥ ਗਏ ਨੇ। ਚੋਰੀ ਕੋਈ ਜ਼ਿਆਦਾ ਹੀ ਹੋ ਰਹੀ ਹੈ ਇੱਥੇ, ਇਹਦਾ ਮੱਦੇਨਜ਼ਰ ਕੀਤਾ ਜਾਏ ਖਿਆਲ। ਇਲੈਕਟ੍ਰਿਸਿਟੀ ਬੋਰਡ ਦੇ ਵਾਲਿਆਂ, ਇਹਨਾਂ ਦੇ ਬਿਜਲੀ ਦੇ ਬੋਰਡ ਸੀਗੇ, ਜਿਨ੍ਹਾਂ ਨੂੰ ਲਾਈਟਾਂ ਰਾਤ ਜਗਦੀਆਂ ਨੇ, ਉਹ ਲਾਈਟਾਂ ਸਣੇ ਹੀ ਬਲ ਪੋਲ ਉਖਾੜ ਕੇ ਲੈ ਗਏ ਨੇ ਵਿੱਚੋਂ ਅੱਧੇ ਲਾਹ ਕੇ।
ਇਹ ਵੇਖੋ ਜੀ, ਹੁਣ ਇਹ ਜਿਹੜੇ ਨਸ਼ੇ ਪੱਤੇ ਖਾਂਦੇ ਆ ਉਹੀ ਹੀ ਕਰਨ ਡਏ ਨੇ, ਦੂਜਾ ਕੋਈ ਠੀਕ ਠਾਕ ਬੰਦਾ ਤਾਂ ਕਰ ਹੀ ਨਹੀਂ ਸਕਦਾ। ਹਾਂਜੀ, ਬਸ ਉਹੀ ਹੀ ਆ, ਪਾਟੇ ਪੂਟੇ ਖਾਂਦੇ ਨੇ, ਉਹਨਾਂ ਦੇ ਕੰਮ ਆ ਇਹ। ਹੁਣ ਇਹ ਤਾਂ ਗਲਤ ਗੱਲ ਹੀ ਆ ਨਾ, ਇਹ ਸਿਕਿਉਰਿਟੀ ਲੱਗਣੀ ਚਾਹੀਦੀ ਹੈ ਇੱਥੇ।
ਮੇਰੇ ਵਿਊ ਤੇ ਇਹ ਕਿ ਲੋਕਲ ਜਿਹੜੀ ਐਡਮਿਨਿਸਟ੍ਰੇਸ਼ਨ ਹੈ, ਉਹਦਾ ਫਰਜ਼ ਬਣਦਾ ਹੈ, ਡਿਊਟੀ ਬਣਦੀ ਹੈ, ਚੀਜ਼ਾਂ ਜੋ ਬਣੀਆਂ ਨੇ ਉਹਨਾਂ ਨੂੰ ਮੇਨਟੇਨ ਕਿਵੇਂ ਕਰਨਾ ਹੈਗਾ, ਉਹਦੇ ਵਾਸਤੇ ਕੀ ਕਰ ਸਕਦੇ ਹਾਂ ਅਸੀਂ।
ਪੋਲ ਚੋਰੀ ਹੋ ਗਏ ਸਾਰੇ ਗਿਆਰਾਂ ਤੋਂ ਬਾਰਾਂ।
ਹਾਂ, ਇਹ ਤੇ ਤੁਸੀਂ ਕਿਹਾ ਤੇ ਸਾਨੂੰ ਪਤਾ ਲੱਗਾ ਇਸ ਚੀਜ਼ ਦਾ, ਤੇ ਮਾੜੀ ਗੱਲ ਹੈ।
ਲਾਈਟ ਤਾਂ ਚੱਲਣ ਨਹੀਂ ਡਈਆਂ ਕਾਕਾ ਬੜੀ ਦੇਰ ਤੋਂ।
ਹਾਂ ਹਾਂ, ਬਾਕੀ ਕੋਈ ਅਹ, ਨਹੀਂ, ਸੀਸੀਟੀਵੀ ਕੈਮਰੇ ਵੀ ਲੱਗ ਸਕਦੇ ਨੇ, ਤੇ ਤੁਸੀਂ ਜੇ ਹੋਵੇ ਤਾਂ ਕੋਈ ਪੋਸੀਬਲ ਹੋਵੇ ਤਾਂ ਉਹ ਵੀ ਚੀਜ਼ ਚੱਲ ਸਕਦੀ ਹੈ।
ਦੇਖੋ ਜੀ, ਡਰੱਗਸ ਤੇ ਕੰਟਰੋਲ ਚਾਹੀਦਾ ਗਵਰਨਮੈਂਟ ਨੂੰ, ਨਹੀਂ ਤੇ ਡਰੱਗ ਐਡਿਕਟ ਜਿਹੜੇ ਵਿਹਲੇ ਬੰਦੇ ਨੇ, ਅਨਇੰਪਲੋਇਡ, ਉਹੀ ਇਹ ਕੰਮ ਕਰਦੇ ਆ।
ਕੀ ਹੋਣਾ ਚਾਹੀਦਾ?
ਹਾਂ, ਬਸ ਇਹ ਕਿ ਗਵਰਨਮੈਂਟ ਨੂੰ ਜ਼ਰਾ ਧਿਆਨ ਦੇਣਾ ਚਾਹੀਦਾ ਇੱਕ ਤੇ EMPLOYMENT ਵੱਲ, ਇੱਕ ਜ- ਆਪਣੇ ਆਪ ਡਰੱਗ ਐਡਿਕਸ਼ਨ ਖਤਮ ਹੋ ਜਾਂਦੀ ਹੈ ਜੇ EMPLOYMENT ਬੱਚਿਆਂ ਨੂੰ ਮਿਲੇ ਤਾਂ।
ਠੀਕ ਹੈ ਜੀ।
ਇੱਥੇ ਹੁਣ ਸਾਰਾ ਮਤਲਬ ਵੀ ਪਾਰਕ ਖੁੱਲ੍ਹਾ ਹੀ ਆ ਇੱਥੇ, ਕਿਹੜਾ ਕੋਈ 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 ਮਤਲਬ ਸਿਕਿਉਰਿਟੀ ਸਿਸਟਮ ਹੈ ਨਹੀਂ ਕੋਈ। ਪਾਰਕ ਸਾਰਾ ਖੁੱਲ੍ਹਾ ਅਤੇ ਕੋਈ ਵੀ ਕੁਛ ਵੀ ਮਤਲਬ ਕਿ ਹਾਂ, ਅਤੇ ਇਹ ਮਾੜੀ ਗੱਲ ਆ ਵੈਸੇ, ਨਹੀਂ ਕਰਨੀ ਚਾਹੀਦੀ। ਅਤੇ ਸਾਰੇ ਲੋਕ ਇੱਥੇ ਆਉਂਦੇ ਆ, ਸਾਰਿਆਂ ਨੂੰ ਲੋੜ ਆ, ਸਾਰੇ ਲੋਕ ਸੈਰ ਕਰਦੇ ਆ, ਔਰਤਾਂ ਬੱਚੇ ਸਾਰੇ ਸੈਰ ਕਰਦੇ ਆ। ਗਰਮੀਆਂ ਵਿੱਚ ਕੋਈ ਕੀੜੇ ਮਕੌੜੇ ਦਾ ਵੀ ਡਰ ਹੁੰਦਾ ਅਤੇ ਬੱਤੀ ਬੱਤੀ ਦੀ ਮਤਲਬ ਲੋੜ ਹੁੰਦੀ ਹੈ ਅਤੇ ਬੱਤੀ ਜਿਹੜੀ ਆ ਬਹੁਤ ਬਹੁਤ ਜ਼ਰੂਰੀ ਹੈ। ਇਸ ਕਰਕੇ ਪੋਲ ਸਾਰੇ ਮੁੜ ਕੇ ਦੁਬਾਰਾ ਲੱਗਣੇ ਚਾਹੀਦੇ ਆ ਅਤੇ ਧਿਆਨ ਨਾਲ ਮੁੜ ਕੇ ਵੀ ਠੀਕ ਚੰਗੀ ਤਰ੍ਹਾਂ ਜਿਹੜੇ ਪੱਕੇ ਪੋਲ ਹੋਣ ਉਹ ਲਾਓ, ਜਿਹੜੇ ਜ਼ਿਆਦਾ ਥੋੜ੍ਹੇ ਜਰਾ ਥੋੜ੍ਹਾ ਲੋਹਾ ਜਿਹੜਾ ਉਹਨਾਂ ਦਾ ਜ਼ਿਆਦਾ ਮਤਲਬ ਸਟਰੋਂਗ ਹੋਏ ਅਤੇ ਵਧੀਆ ਕਰਕੇ ਲਾਉਣੇ ਚਾਹੀਦੇ ਆ ਅਤੇ ਬਾਕੀ ਸਿਕਿਉਰਿਟੀ ਦਾ ਸਿਸਟਮ ਹੋਣਾ ਚਾਹੀਦਾ।
ਤੇ ਮੈਂ ਇੱਥੇ ਆਮ ਹੀ ਬੈਠਾ ਰਹਿਣਾ ਸਵੇਰ ਤੋਂ ਲੈ ਕੇ ਸ਼ਾਮ ਤੱਕ। ਮੇਰੇ ਵੇਖਣ ਚ ਆਇਆ ਵੀ ਇੱਥੇ ਜੇ ਪਾਰਕ ਦੀਆਂ ਲਾਈਟਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਪੋਲ ਦੇ, ਇਹ ਦਿਨ ਬ ਦਿਨ ਰੋਜ਼ ਲੱਥੇ ਜਾਂਦੇ ਆ ਤੇ ਕਰੀਬ ਅਠਾਰਾਂ ਵੀਹ ਦੇ ਪੋਲ ਲੱਥ ਚੁੱਕੇ ਨੇ। ਅੱਜ ਰਾਤ ਨੂੰ ਇਹ ਬਲਬ ਜਿਹੜੇ ਦੁਕਾਨ ਦੇ ਅੱਗੇ ਲੱਗੇ, ਇਹ ਵੀ ਬਲਬ ਲੱਥ ਗਏ ਨੇ। ਚੋਰੀ ਕੋਈ ਜ਼ਿਆਦਾ ਹੀ ਹੋ ਰਹੀ ਹੈ ਇੱਥੇ, ਇਹਦਾ ਮੱਦੇਨਜ਼ਰ ਕੀਤਾ ਜਾਏ ਖਿਆਲ।
ਪਾਲਿਸੀ ਹੈ।
ਇਲੈਕਟ੍ਰਿਸਿਟੀ ਬੋਰਡ ਦੇ ਵਾਲਿਆਂ, ਇਹਨਾਂ ਦੇ ਬਿਜਲੀ ਦੇ ਬੋਰਡ ਸੀਗੇ, ਜਿਨ੍ਹਾਂ ਨੂੰ ਲਾਈਟਾਂ ਰਾਤ ਜਗਦੀਆਂ ਨੇ, ਉਹ ਲਾਈਟਾਂ ਸਣੇ ਹੀ ਬਲ ਪੋਲ ਉਖਾੜ ਕੇ ਲੈ ਗਏ ਨੇ ਵਿੱਚੋਂ ਅੱਧੇ ਲਾਹ ਕੇ।
ਇਹ ਵੇਖੋ ਜੀ, ਹੁਣ ਇਹ ਜਿਹੜੇ ਨਸ਼ੇ ਪੱਤੇ ਖਾਂਦੇ ਆ ਉਹੀ ਹੀ ਕਰਨ ਡਏ ਨੇ, ਦੂਜਾ ਕੋਈ ਠੀਕ ਠਾਕ ਬੰਦਾ ਤਾਂ ਕਰ ਹੀ ਨਹੀਂ ਸਕਦਾ। ਹਾਂਜੀ, ਬਸ ਉਹੀ ਹੀ ਆ, ਪਾਟੇ ਪੂਟੇ ਖਾਂਦੇ ਨੇ, ਉਹਨਾਂ ਦੇ ਕੰਮ ਆ ਇਹ।
ਹੋਣਾ ਇਹ ਤਾਂ ਗਲਤ ਗੱਲ ਹੀ ਆ ਨਾ, ਇਹ ਸਿਕਿਉਰਿਟੀ ਲੱਗਣੀ ਚਾਹੀਦੀ ਹੈ ਇੱਥੇ।
ਮੇਰੇ ਵਿਊ ਤੇ ਇਹ ਕਿ ਲੋਕਲ ਜਿਹੜੀ ਐਡਮਿਨਿਸਟ੍ਰੇਸ਼ਨ ਹੈ, ਉਹਦਾ ਫਰਜ਼ ਬਣਦਾ ਹੈ, ਡਿਊਟੀ ਬਣਦੀ ਹੈ, ਚੀਜ਼ਾਂ ਜੋ ਬਣੀਆਂ ਨੇ ਉਹਨਾਂ ਨੂੰ ਮੇਨਟੇਨ ਕਿਵੇਂ ਕਰਨਾ ਹੈਗਾ, ਉਹਦੇ ਵਾਸਤੇ ਕੀ ਕਰ ਸਕਦੇ ਹਾਂ ਅਸੀਂ।
ਪੋਲ ਚੋਰੀ ਹੋ ਗਏ ਸਾਰੇ ਗਿਆਰਾਂ ਤੋਂ ਬਾਰਾਂ।
ਹਾਂ, ਇਹ ਤੇ ਤੁਸੀਂ ਕਿਹਾ ਤੇ ਸਾਨੂੰ ਪਤਾ ਲੱਗਾ ਇਸ ਚੀਜ਼ ਦਾ, ਤੇ ਮਾੜੀ ਗੱਲ ਹੈ।
ਲਾਈਟ ਤਾਂ ਚੱਲਣ ਨਹੀਂ ਡਈਆਂ ਕਾਕਾ ਬੜੀ ਦੇਰ ਤੋਂ।
ਹਾਂ ਹਾਂ ਬਾਕੀ ਕੋਈ ਅਹ, ਨਹੀਂ, ਸੀਸੀਟੀ ਕੈਮਰੇ ਵੀ ਲੱਗ ਸਕਦੇ ਨੇ ਤੇ ਤੁਸੀਂ ਜੇ ਹੋਵੇ ਤਾਂ ਕੋਈ ਪੋਸੀਬਲ ਹੋਵੇ ਤਾਂ ਉਹ ਵੀ ਚੀਜ਼ ਚੱਲ ਸਕਦੀ ਹੈ।
ਦੇਖੋ ਜੀ, ਡਰੱਗਸ ਤੇ ਕੰਟਰੋਲ ਚਾਹੀਦਾ ਗਵਰਨਮੈਂਟ ਨੂੰ, ਨਹੀਂ ਤੇ ਡਰੱਗ ਐਡਿਕਟ ਜਿਹੜੇ ਵਿਹਲੇ ਬੰਦੇ ਨੇ, ਅਨਇੰਪਲੋਇਡ, ਉਹੀ ਇਹ ਕੰਮ ਕਰਦੇ ਆ।
ਆ ਕੇ ਬੈਠ
ਇਹ ਨਸ਼ੇ ਪੱਤੇ
ਹਾਂ,
ਕੀ ਹੋਣਾ ਚਾਹੀਦਾ?
ਉਹੀ ਕੰਮ ਕਰਦੇ ਆ ਜੀ।
ਬਸ ਇਹ ਕਿ ਗਵਰਨਮੈਂਟ ਨੂੰ ਜ਼ਰਾ ਧਿਆਨ ਦੇਣਾ ਚਾਹੀਦਾ ਇੱਕ ਤੇ EMPLOYMENT ਵੱਲ, ਇੱਕ ਆਪਣੇ ਆਪ ਡਰੱਗ ਐਡਿਕਸ਼ਨ ਖਤਮ ਹੋ ਜਾਂਦੀ ਹੈ ਜੇ EMPLOYMENT ਬੱਚਿਆਂ ਨੂੰ ਮਿਲੇ ਤਾਂ।
ਠੀਕ ਹੈ ਜੀ।
ਇੱਥੇ ਹੁਣ ਸਾਰਾ ਮਤਲਬ ਵੀ ਪਾਰਕ ਖੁੱਲ੍ਹਾ ਹੀ ਆ, ਇੱਥੇ ਕਿਹੜਾ ਕੋਈ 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 ਮਤਲਬ ਸਿਕਿਉਰਿਟੀ ਸਿਸਟਮ ਹੈ ਨਹੀਂ ਕੋਈ। ਪਾਰਕ ਸਾਰਾ ਖੁੱਲ੍ਹਾ ਤੇ ਕੋਈ ਵੀ ਕੁਛ ਵੀ ਮਤਲਬ ਵੀ ਹਾਂ, ਤੇ ਇਹ ਮਾੜੀ ਗੱਲ ਆ ਵੈਸੇ, ਨਹੀਂ ਕਰਨੀ ਚਾਹੀਦੀ। ਤੇ ਸਾਰੇ ਲੋਕੀ ਇੱਥੇ ਆਉਂਦੇ ਆ, ਸਾਰਿਆਂ ਨੂੰ ਲੋੜ ਆ, ਸਾਰੇ ਲੋਕੀ ਸੈਰ ਕਰਦੇ ਆ, ਔਰਤਾਂ ਬੱਚੇ ਸਾਰੇ ਸੈਰ ਕਰਦੇ ਆ। ਗਰਮੀਆਂ ਵਿੱਚ ਕੋਈ ਕੀੜੇ ਮਕੌੜੇ ਦਾ ਵੀ ਡਰ ਹੁੰਦਾ ਤੇ ਬੱਤੀ ਬੱਤੀ ਦੀ ਮਤਲਬ ਲੋੜ ਹੁੰਦੀ ਹੈ ਤੇ ਬੱਤੀ ਜਿਹੜੀ ਆ ਬਹੁਤ ਬਹੁਤ ਜ਼ਰੂਰੀ ਹੈ। ਇਸ ਕਰਕੇ ਪੋਲ ਸਾਰੇ ਮੁੜ ਕੇ ਦੁਬਾਰਾ ਲੱਗਣੇ ਚਾਹੀਦੇ ਆ ਤੇ ਧਿਆਨ ਨਾਲ ਮੁੜ ਕੇ ਵੀ ਠੀਕ ਚੰਗੀ ਤਰ੍ਹਾਂ ਜਿਹੜੇ ਪੱਕੇ ਪੋਲ ਹੁਣ ਉਹ ਲਾਓ, ਜਿਹੜੇ ਜ਼ਿਆਦਾ ਥੋੜ੍ਹੇ ਜਿਹੜਾ ਥੋੜ੍ਹਾ ਲੋਹਾ ਜਿਹੜਾ ਉਹਨਾਂ ਦਾ ਜ਼ਿਆਦਾ ਮਤਲਬ ਸਟਰੋਂਗ ਹੋਏ ਤੇ ਵਧੀਆ ਕਰਕੇ ਲਾਉਣੇ ਚਾਹੀਦੇ ਆ ਤੇ ਬਾਕੀ ਸਿਕਿਉਰਿਟੀ ਦਾ ਸਿਸਟਮ ਹੋਣਾ ਚਾਹੀਦਾ।